ਹਾਂਜੀ ਮੈਮ, ਅੱਜ ਮੀਟਿੰਗ ਕੀਤੀ ਗਈ ਹੈ ਬਠਿੰਡਾ ਦੇ ਸਰਕਟ ਹਾਊਸ 'ਚ, ਕੀ ਕਹਿਣਾ ਚਾਹੋਗੇ?
ਅੱਜ ਬੇਸਿਕਲੀ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਜੀ, ਸਾਡੇ ਲੋਕ ਸਭਾ ਪ੍ਰਧਾਨ ਨੇ, ਇਹਨਾਂ ਨੇ ਮੀਟਿੰਗ ਰੱਖੀ ਸੀਗੀ ਔਰ ਤਲਵੰਡੀ ਸਾਬੋ ਹਲਕੇ ਤੋਂ ਸਟਾਰਟ ਕੀਤਾ, ਜਿੱਥੇ ਸਾਡੇ ਬਲਾਕ ਪ੍ਰਧਾਨ, ਸਾਡੇ ਚੇਅਰਮੈਨ, ਸਾਡੇ ਅਹੁਦੇਦਾਰ ਸਾਰੇ ਉਹਦੇ ਵਿੱਚ ਮੌਜੂਦ ਸੀਗੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪਾਰਟੀ
100% ਨੌਕਰੀ ਦੀ ਗਰੰਟੀ ਮੈਂ ਦਿੰਦਾ ਤੁਹਾਨੂੰ, ਚਾਹੇ ਨੈਸ਼ਨਲ ਚੋਂ ਜਿੱਤ ਕੇ ਆਓ, ਚਾਹੇ ਕਾਮਨਵੈਲਥ, ਚਾਹੇ ਏਸ਼ੀਅਨ, ਚਾਹੇ ਓਲੰਪਿਕ, ਨੌਕਰੀ ਮਿਲਣੀ ਹੀ ਮਿਲਣੀ ਹੈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਜਿੱਥੇ ਖਿਡਾਰੀਆਂ ਨੂੰ ਮੁਕਾਬਲੇ ਦੀ ਤਿਆਰੀ ਲਈ ਅਗਾਊਂ ਰਾਸ਼ੀ ਦਿੱਤੀ ਜਾ ਰਹੀ ਹੈ, ਉੱਥੇ ਹੀ ਪੰਜਾਬ ਦਾ ਨਾਮ ਰੌਸ਼ਨ ਕਰਨ ਵਾਲੇ 11 ਨਾਮੀ ਖਿਡਾਰੀਆਂ ਨੂੰ PCS ਅਤੇ DSP ਦੀਆਂ ਨੌਕਰੀਆਂ ਦਿੱਤੀਆਂ ਗਈਆਂ ਹਨ। ਇਹਨਾਂ ਵਿੱਚ 9 ਹਾਕੀ ਖਿਡਾਰੀਆਂ ਚੋਂ 4 ਖਿਡਾਰੀਆਂ ਨੂੰ PCS, 5 hockey ਖਿਡਾਰੀਆਂ ਸਮੇਤ ਇੱਕ ਐਥਲੀਟ ਅਤੇ ਇੱਕ ਕ੍ਰਿਕਟਰ ਨੂੰ DSP ਲਗਾਇਆ ਗਿਆ ਹੈ।
ਅੱਜ ਤੋਂ ਸਾਨੂੰ ਇੱਥੇ ਬੁਲਾ ਕੇ ਬਹੁਤ ਜ਼ਿਆਦਾ ਸਨਮਾਨ ਕੀਤਾ ਤੇ ਪਹਿਲੀ ਵਾਰੀ ਹੋਇਆ ਕਿ ਏਸ਼ੀਅਨ ਗੇਮਸ ਜਾਣ ਵਾਸਤੇ ਸਾਨੂੰ ਪਹਿਲਾਂ ਪ੍ਰੈਪਰੇਸ਼ਨ ਲਈ ਕੈਸ਼ ਅਵਾਰਡ ਦਿੱਤਾ ਗਿਆ ਸੀ ਤੇ ਜਿੱਤਣ ਤੋਂ ਬਾਅਦ ਵੀ ਸਾਨੂੰ ਤੁਸੀਂ ਦੇ ਰਹੇ ਹੋ ਤੇ ਓਲੰਪਿਕ ਵਾਸਤੇ ਤੁਸੀਂ ਸਾਨੂੰ ਪ੍ਰੈਪਰੇਸ਼ਨ ਵਾਸਤੇ ਪਹਿਲਾਂ ਹੀ ਕੈਸ਼ ਅਵਾਰਡ ਦੇ ਰਹੇ ਹੋ, ਤਾਂ ਉਹ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਤੇ I think ਸਰਕਾਰ ਦੀ ਸਪੋਰਟ ਨਾਲ ਤੇ ਪੇਰੈਂਟਸ ਦੀ ਸਪੋਰਟ ਨਾਲ ਅਸੀਂ ਕਰ ਰਹੇ ਹਾਂ ਤੇ ਅੱਗੇ ਵੀ ਅਸੀਂ ਜ਼ਰੂਰ ਆਈ ਕਰਦੇ ਰਹਾਂਗੇ।
ਨੌਕਰੀ ਕਿੱਥੇ ਮਿਲਣੀ ਹੈ, ਇਹ ਵੀ ਤੁਸੀਂ ਡਿਸਾਈਡ ਕਰਨਾ ਹੈ। ਤੁਹਾਨੂੰ ਸਪੋਰਟਸ ਡਾਇਰੈਕਟਰ ਵੀ ਲਾਵਾਂਗੇ, ਤੁਹਾਨੂੰ ਡਿਸਟ੍ਰਿਕਟ ਸਪੋਰਟਸ ਅਫਸਰ ਵੀ ਲਾਵਾਂਗੇ, ਤੁਹਾਨੂੰ ਹੈੱਡ ਕੋਚ ਵੀ ਲਾਵਾਂਗੇ। ਤੁਹਾਨੂੰ ਸੰਭਾਲਣਾ, ਤੁਹਾਨੂੰ ਇਨਾਮ ਦੇਣਾ, ਤੁਹਾਨੂੰ ਸਨਮਾਨਿਤ ਕਰਨਾ, ਤੁਹਾਡੀ ਇੱਜ਼ਤ ਵਧਾਉਣਾ ਸਾਡਾ ਫਰਜ਼ ਹੈ। ਇਹਦੇ ਨਾਲ ਸਾਡੀ ਵੀ ਇੱਜ਼ਤ ਵੱਧਦੀ ਹੈ।
ਨੂੰ ਹੋਰ ਮਜ਼ਬੂਤ ਕਰਨ ਦੇ ਲਈ, ਪਾਰਟੀ ਨੂੰ ਹੋਰ ਅੱਗੇ ਲੈ ਕੇ ਜਾਣ ਦੇ ਲਈ ਬੇਸਿਕਲੀ ਅੱਜ ਸਾਰਿਆਂ ਦੀ ਰਾਏ ਮਸ਼ਵਰੇ ਦੇ ਨਾਲ ਇਹ ਮੀਟਿੰਗ ਰੱਖੀ ਗਈ ਸੀ।
ਮੈਡਮ ਬਲਜਿੰਦਰ ਕੌਰ ਵੱਲੋਂ ਆਪਦੇ ਹਲਕੇ ਲਈ ਵਿਸ਼ੇਸ਼ ਕੀ ਕੀਤਾ ਜਾ ਰਿਹਾ?
ਵਿਸ਼ੇਸ਼ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਪਹਿਲਾਂ ਵੀ ਦੁਹਰਾ ਕੇ ਹਟੀ ਹਾਂ ਵੀ ਤਲਵੰਡੀ ਸਾਬੋ ਦੇ ਵਿੱਚ ਰਿਫਾਈਨਰੀ ਰਨ ਹੋ ਰਹੀ ਹੈ ਤੇ ਉਸ ਰਿਫਾਈਨਰੀ ਦਾ CSR 2% ਜਿਹੜਾ ਕਿ 100 ਕਿਲੋਮੀਟਰ ਦੇ ਘੇਰੇ ਤੇ ਲੱਗਣਾ ਚਾਹੀਦਾ। ਅੱਜ ਤੱਕ ਕਦੇ ਕਿਸੇ ਜਿਸ ਨੇ ਵੀ ਨੁਮਾਇੰਦਗੀ ਕੀਤੀ ਆ, ਜਿਹਨੇ ਵੀ ਜਿਹੜੀਆਂ ਵੀ ਸਰਕਾਰਾਂ ਰਹੀਆਂ ਨੇ, ਕਦੇ ਕਿਸੇ ਨੇ CSR ਦੀ ਗੱਲ ਨਹੀਂ ਕੀਤੀ। ਸੋ ਮੇਰਾ ਜਦੋਂ ਦੀ ਸਰਕਾਰ ਬਣੀ ਹੈ, ਪਿਛਲੇ 5 ਸਾਲ ਮੇਰੀ ਸਰਕਾਰ ਨਹੀਂ ਸੀ, ਮੇਰਾ ਵਸ ਨਹੀਂ ਚੱਲਦਾ ਸੀ। 3 ਸਾਲ ਹੋ ਗਏ ਲਗਾਤਾਰ ਹਰੇਕ ਮੰਚ ਤੇ ਇੱਕ ਗੱਲ ਕੀਤੀ ਜਾ ਰਹੀ ਹੈ ਵੀ ਉਸ ਰਿਫਾਈਨਰੀ ਦੇ CSR ਦਾ ਹਿਸਾਬ ਸਾਡੇ ਪਿੰਡਾਂ ਨੂੰ ਦਿੱਤਾ ਜਾਵੇ, ਪੈਸਾ ਸਾਡੇ ਪਿੰਡਾਂ ਤੇ ਲੱਗੇ। ਪਲੱਸ ਜਿਵੇਂ ਸਾਡੀ ਸਰਕਾਰ ਚਾਹੁੰਦੀ ਆ ਵੀ 90% ਜਿੱਥੇ ਵੀ ਕਿਤੇ ਇੰਡਸਟਰੀ ਸੈਟਅਪ ਹੁੰਦਾ, ਉਸ 90% ਸਾਡੇ ਲੋਕਲ ਲੋਕਾਂ ਨੂੰ ਰੁਜ਼ਗਾਰ ਮਿਲੇ। ਇਹੀ ਮੇਰਾ ਆ ਕਿ ਜੇ ਰਿਫਾਈਨਰੀ ਸਾਡੇ ਲੋਕਾਂ ਦੀ ਜ਼ਮੀਨ ਲੈ ਕੇ ਉੱਥੇ ਉਹਨੇ ਆਪਣਾ ਤਾਣਾ ਬਾਣਾ ਬੁਣਿਆ ਹੋਵੇ, ਤਾਂ ਸਾਡੇ ਤਲਵੰਡੀ ਸਾਬੋ ਦੇ ਲੋਕਾਂ ਨੂੰ, ਸਾਡੇ ਆਲੇ ਦੁਆਲੇ ਦੇ ਲੋਕਾਂ ਨੂੰ ਉੱਥੇ ਰੁਜ਼ਗਾਰ ਮਿਲੇ।
ਮੈਡਮ, ਸਰਕਾਰ ਵੱਲੋਂ ਨਸ਼ੇ ਦੇ ਖਾਤਮੇ ਲਈ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਸਰਕਾਰ ਇਸ ਗੱਲ ਨੂੰ ਦੇਖੋ ਲੈ ਕੇ ਬਹੁਤ ਸੰਜੀਦਗੀ ਤਰੀਕੇ ਦੇ ਨਾਲ ਸੋਚ ਰਹੀ ਹੈ। ਅੱਜ ਮੀਟਿੰਗ ਵੀ ਕਾਲ ਕੀਤੀ ਹੋਈ ਹੈ ਸੀਐਮ ਸਾਹਿਬ ਨੇ ਤੇ ਇਹ ਗੱਲ ਆਪਾਂ ਕਹਿ ਸਕਦੇ ਹਾਂ ਵੀ ਕਿਤੇ ਨਾ ਕਿਤੇ ਥੋੜੀ ਬਹੁਤੀ ਚੀਜ਼ਾਂ ਦੇ ਵਿੱਚ ਸਰਕਾਰ ਡਿਲੇ ਹੋ ਰਹੀ ਹੈ, ਲੇਟ ਹੋ ਗਈ ਆ। ਉਹਦਾ ਰੀਜ਼ਨ ਇੱਕ ਬਹੁਤ ਵੱਡਾ ਕਿ ਸਰਕਾਰ ਫਸਟ ਟਾਈਮ ਪੰਜਾਬ ਦੇ ਵਿੱਚ ਬਣੀ ਹੈ, ਸਾਰੇ ਜਣੇ ਬੜੇ ਨਵੇਂ ਆ ਤੇ ਹਰੇਕ ਚੀਜ਼ ਦਾ ਇਨੀਸ਼ੀਏਟਿਵ ਲੈਣ ਦੇ ਲਈ ਸਮਾਂ ਲੱਗਦਾ ਹੈ। ਪਰ ਇਹ ਨਹੀਂ ਹੈ, ਸਰਕਾਰ ਬਹੁਤ ਤਤਪਰ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹਰ ਕਿਸੇ ਦੇ ਅਫਸਰਾਂ ਦੇ ਸੁਜੈਸ਼ਨ ਲੈ ਕੇ, ਸਭ ਦੇ ਸੁਝਾਅ ਲੈ ਕੇ, ਜੋ ਵੀ ਹੋਊਗਾ ਨਸ਼ੇ ਨੂੰ ਕੰਟਰੋਲ ਕਰਨ ਦੇ ਲਈ, ਬੰਦ ਕਰਨ ਦੇ ਲਈ ਅਸੀਂ ਪੂਰੀ ਤਰ੍ਹਾਂ ਤਤਪਰ ਹਾਂ।
ਕੀ ਆਉਣ ਵਾਲੇ ਸਮੇਂ 'ਚ ਜੋ ਵਾਅਦੇ ਕੀਤੇ ਸੀਗੇ ਤੁਸੀਂ ਆਮ ਆਦਮੀ ਪਾਰਟੀ ਵੱਲੋਂ, ਪੂਰੇ ਕੀਤੇ ਜਾਣਗੇ?
ਹਾਂਜੀ, ਬਿਲਕੁਲ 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 ਬਿਲਕੁਲ। ਬਹੁਤ ਸਾਰੇ ਵਾਅਦੇ ਤਾਂ ਸਰਕਾਰ ਨੇ ਬਿਲਕੁਲ ਸਰਕਾਰ ਬਣਦਿਆਂ ਸਾਰ ਪੂਰੇ ਕੀਤੇ। ਨੌਕਰੀਆਂ ਦੇਣ ਦੀ ਗੱਲ ਹੋਈ ਸੀ, ਬਿਜਲੀ ਦੇ ਬਿੱਲ ਮਾਫ ਕਰਨ ਦੀ ਗੱਲ ਹੋਈ ਸੀਗੀ, ਯਾਨੀ ਕਿ ਇਸ ਤੋਂ ਇਲਾਵਾ ਮੁਹੱਲਾ ਕਲੀਨਿਕ ਖੋਲ੍ਹਣ ਦੀ ਗੱਲ ਹੋਈ ਸੀਗੀ। ਸਰਕਾਰ ਉਹਨਾਂ ਵਾਅਦਿਆਂ ਨੂੰ ਪੂਰੇ ਕਰ ਰਹੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਜੇ ਇੱਕ ਦੋ ਚੀਜ਼ ਹੈ ਕਿ 1000 ਰੁਪਏ ਵਾਲੀ ਗਰੰਟੀ ਆ, ਹੋਰ ਨੇ, ਇਹ ਵਾਅਦੇ ਵੀ ਅਸੀਂ ਪੂਰੇ ਕਰਾਂਗੇ।